ਮੇਰਾ ਮਾਰਿਆ ਗੱਲ ਸੁਣ ਲੈ, ਮੈਂ ਮੈਂ ਲਾਈਵ ਹੋ ਰਿਹਾ, ਮੈਂ ਸਾਈਡ ਤੇ ਲਾ ਦੇਣਾ ਮਸ਼ੀਨ ਉੱਥੇ। ਗੱਲ ਸੁਣ ਲੈ ਬਾਈ, ਪਿਆਰ ਨਾਲ ਗੱਲ ਕਰੀ ਕੰਮ ਬ- ਮੈਂ ਉੱਥੇ ਸਾਈਡ ਤੇ ਲਾ ਵੀਡੀਓ, ਮੈਂ ਲਾ ਰਿਹਾ, ਫਿਰ ਉੱਥੇ ਸਾਈਡ ਤੇ ਲਾ ਲਾ। ਗੱਲ ਸੁਣ ਲੈ ਬਾਈ, ਮੈਂ ਲਾਈਵ ਆ, ਓਏ ਮੈਂ ਲਾਈਵ ਹੋ ਰਿਹਾ, ਦੇਖ ਲਓ ਮੈਨੂੰ ਟੂਲ ਪਲਾਜ਼ੇ ਵਾਲੇ ਬੰਦੇ ਮੇਰਾ ਸਾਈਡ ਤੇ ਲਾ ਰਿਹਾ, ਫਿਰ ਮੈਂ ਸਾਈਡ ਤੇ ਲਾ ਰਿਹਾ ਮੈਂ। ਓਏ ਮੈਂ ਜੂਨੀਅਰ ਸਾਰੀ ਆ ਰਹੀ ਆ, ਮੇਰੇ ਬੰਦੇ ਆ ਗਏ ਮੂਹਰੇ, ਉੱਥੇ ਸਾਈਡ ਤੇ ਕਰ ਲੈਣ ਦੇ ਮੈਨੂੰ, ਮੈਨੂੰ ਸਾਈਡ ਤੇ ਕਰਨੇ ਫਿਰ ਸਾਈਡ ਤੇ ਕਰ। ਮੇਰੀ ਗੱਲ ਸੁਣ ਮੈਂ- ਓਏ ਆ ਦੇਖੋ ਬਾਈ, ਇੱਕ ਮਿੰਟ, ਅੱਲਾ ਆ ਜਾ, ਆ ਜਾ, ਖੜ ਜਾ। ਅੱਛਾ ਬਾਈ, ਲਾਈਵ ਹੋਵਾਂਗੇ ਅਸੀਂ, ਮੇਰੇ ਨਾਲ ਧੱਕਾ ਹੋ ਰਿਹਾ ਜਦੋਂ ਬਾਈ ਮੇਰੇ ਨਾਲ ਹੋ ਰਿਹਾ ਧੱਕਾ ਬਾਈ, ਗਲਤ ਗੱਲ ਆ ਗਈ। ਮੈਂ ਪੱਤਰਕਾਰ ਆ ਰਹੇ ਨੇ, ਅੱਜ ਥਾਣੇ ਨੇ ਬਣਾਂਗੇ ਬਾਈ। ਮੇਰੇ ਉੱਤੇ ਮਸੀਤ ਦੇ ਪੱਥਰ ਪਏ ਨੇ, ਤੂੰ ਪਿਸਤੌਲ ਕੱਢ ਦੇ, ਮੇਰੇ ਕਿਵੇਂ ਗੋਲੀ ਮਾਰਨਗੇ? ਸਾਡੇ ਹੈਗਾ ਅਥਾਰਟੀ ਸਾਡੇ ਕੋਲੇ ਬਾਈ। ਤੁਹਾਨੂੰ ਕਿਹਨੇ ਹੱਕ ਦਿੱਤਾ ਇਕੱਲੇ ਨੇ ਵੀ ਵੀਡੀਓ ਨਹੀਂ ਬਣਾਉਣੀ? ਕਿਹਨੇ ਹੱਕ ਦਿੱਤਾ ਤੁਹਾਨੂੰ? ਅਸੀਂ ਕੋਈ ਮ- ਮੰਗਤੇ ਆ ਕਿ ਉਤਰੇ ਫਿਰਦੇ ਆ ਬਾਈ? ਟੂਲ ਵਾਲੇ ਹੋ ਤੁਸੀਂ, ਤੁਸੀਂ ਵੀਡੀਓ ਕਿਵੇਂ ਰੋਕੋਗੇ? ਕੱਢੋ ਪਿਸਤੌਲ।